ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਗਰਮ ਰੁੱਤ ਦੀ ਮੂੰਹ ਮੂੰਗੀ ਹੈ ਜਿਹੜੀ, ਉਹਦੇ ਬਾਰੇ ਗੱਲਬਾਤ ਕਰਾਂਗੇ, ਖਾਸ ਤੌਰ 'ਤੇ ਬੀਜ ਦੀ ਮਾਤਰਾ ਅਤੇ ਖਾਦ ਦੀ ਮਾਤਰਾ। ਖਾਦ ਦੀ ਮਾਤਰਾ 'ਚ ਵੀ ਜ਼ੋਰ ਇਹਦਾ ਮੈਂ ਤਾਂ ਇਸ ਇਸ ਕਰਕੇ ਜਿਹੜੀ ਮੈਂ ਵੀਡੀਓ ਪਾ ਰਿਹਾ, ਕਾਫੀ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਅਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਆਪਾਂ ਮੂੰਗੀ ਦੇ ਵਿੱਚ, ਕਿਉਂਕਿ ਆਮ ਫਸਲਾਂ 'ਚ ਆਪਾਂ ਰਿਕਮੈਂਡਡ ਖਾਦਾਂ 'ਤੇ ਜ਼ੋਰ ਦਿੰਦੇ ਹਾਂ, ਅਤੇ ਗਰਮ ਰੁੱਤ ਦੀ ਮੂੰਗੀ ਹੈ ਜਾਂ ਗਰਮ ਰੁੱਤ ਦੇ ਮਾਂਹ ਹੈ, ਇਹ ਜਿਹੜੀਆਂ ਹੈਗੀਆਂ ਜੜ੍ਹ ਗੰਢ ਫਸਲਾਂ ਨੇ, ਮਤਲਬ ਜੜ੍ਹ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਗੰਢਾਂ ਬਣਦੀਆਂ, ਜਿਹਦੇ 'ਚੋਂ ਨਾਈਟ੍ਰੋਜਨ ਫਿਕਸ ਕਰਦੀਆਂ, ਹਵਾ ਦੇ ਵਿੱਚੋਂ ਨਾਈਟ੍ਰੋਜਨ ਫੜ ਕੇ ਇਹਨਾਂ ਨੇ ਜ਼ਮੀਨ ਦੇ ਵਿੱਚ ਲਿਆ ਕੇ ਦੇਣੀ ਆਪਾਂ ਨੂੰ। ਡਬਲ ਪਰਪਸ ਆਪਣਾ, ਦੋ ਇਹ ਜਿਹੜੇ ਹੈਗੇ ਆਪਣੇ ਮੰਤਵ ਸੋਲਵ ਕਰਦੀਆਂ ਨੇ। ਇੱਕ ਤਾਂ ਆਪਾਂ ਨੂੰ ਜਿਹੜਾ ਹੈਗਾ ਇਹ ਤੋਂ ਝਾੜ ਮਿਲਦਾ ਵਧੀਆ, ਦੂਸਰਾ ਆਪਣੇ ਜ਼ਮੀਨ ਦੀ ਸਿਹਤ ਦੇ ਵਿੱਚ ਸੁਧਾਰ ਕਰਦੀਆਂ ਨੇ ਜਿਹੜੀਆਂ ਦਾਲਾਂ ਹੁੰਦੀਆਂ, ਕੋਈ ਵੀ ਦਾਲਾਂ ਨੇ। ਦੂਸਰੀ ਗੱਲ, ਜਿਹੜੀਆਂ ਇਹ ਦਾਲਾਂ ਨੇ ਇਹਨਾਂ ਦੀ ਜਿਹੜੀ ਮੁੱਖ ਜ਼ਰੂਰਤ ਹੁੰਦੀ ਆ ਉਹ ਹੁੰਦੀ ਹੈ ਸਲਫਰ ਤੱਤ। ਤੇਲ ਬੀਜ ਫਸਲਾਂ, ਦਾਲਾਂ, ਇਹਨਾਂ ਦੇ ਵਿੱਚ ਸਲਫਰ ਤੱਤ ਚਾਹੀਦਾ ਹੁੰਦਾ ਕੁਆਲਿਟੀ ਵਾਸਤੇ, ਦਾਣੇ ਦਾ ਭਾਰ ਵਾਸਤੇ ਅਤੇ ਆਪਾਂ ਜਿਹੜਾ ਝਾੜ ਚੰਗਾ ਲੈਣਾ। ਬਾਕੀ ਜਿਹੜੀ ਹੈਗੀ ਨਾਈਟ੍ਰੋਜਨ ਇਹਨਾਂ ਨੇ ਆਪ ਫਿਕਸ ਕਰ ਲੈਣੀ ਆ। ਫਾਸਫੋਰਸ ਤੱਤ ਦੀ ਵੀ ਬਹੁਤੀ ਇਹਨਾਂ ਦੀ ਖੁਰਾਕੀ ਤੱਤ ਦੀ ਜ਼ਰੂਰਤ ਹੈ ਨਹੀਂ ਗੀ, ਅਤੇ ਘੱਟ ਖਾਦ ਦੇ ਨਾਲ ਬਹੁਤ ਵਧੀਆ ਇਹ ਥੋੜ੍ਹੇ ਸਮੇਂ ਦੇ ਵਿੱਚ ਚੰਗਾ ਝਾੜ ਦੇਣ ਵਾਲੀਆਂ ਫਸਲਾਂ ਨੇ। ਜ਼ਰੂਰੀ ਕੀ ਹੁੰਦਾ? ਬੀਜ ਦੀ ਮਾਤਰਾ, ਖਾਦ, ਬੀਜ ਸੋਧ। ਜਿਹੜੀ ਮੂੰਗੀ ਹੈ ਜਾਂ ਤੁਸੀਂ ਮਾਂਹ ਦੀ ਕਾਸ਼ਤ ਕਰਨੀ, ਇਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਜਿਹੜਾ ਬੀਜ ਨੂੰ ਜੀਵਾਣੂ ਖਾਦ ਦਾ ਟੀਕਾ ਲਾਉਣਾ, ਰਾਈਜ਼ੋਬੈਕ ਰਾਈਜ਼ੋਬੀਅਮ ਅਤੇ ਰਾਈਜ਼ੋਬੈਕਟੀਰੀਅਮ, ਇਹਦਾ ਇੱਕ ਪੈਕਟ ਆਪਾਂ ਇਹ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਕਿਸੇ 'ਚੋਂ ਵੀ ਯੂਨੀਵਰਸਿਟੀ ਦੇ ਕੋਈ ਆਪਦੇ ਆਪਦੇ ਜ਼ਿਲ੍ਹਿਆਂ 'ਚੋਂ ਤੁਸੀਂ ਲੈ ਸਕਦੇ, ਹਰ ਜ਼ਿਲ੍ਹੇ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ, ਜਾਂ ਪੀ ਏ ਯੂ ਲੁਧਿਆਣਾ ਤੋਂ ਤੁਸੀਂ ਖਰੀਦ ਸਕਦੇ ਆ। ਇਹ ਜਿਹੜਾ ਹੈਗਾ ਤੁਸੀਂ ਇਹਦੇ ਨਾਲ ਬੀਜ ਸੋਧ ਕਰਕੇ ਅਤੇ ਬਿਜਾਈ ਦੇ ਇੱਕ ਘੰਟੇ ਦੇ ਅੰਦਰ ਅੰਦਰ ਆਪਾਂ ਬਿਜਾਈ ਕਰਨੀ, ਜਿਹਦੇ ਨਾਲ ਝਾੜ 'ਚ ਇਜ਼ਾਫਾ ਹੁੰਦਾ। ਅਤੇ ਬਿਜਾਈ ਜਿਹੜੀ ਆਪਾਂ ਕਰਨੀ ਹੈ, ਤੁਸੀਂ ਕਣਕ ਵਾਲੇ ਵੱਢ ਦੇ ਵਿੱਚ ਆਪਾਂ ਜਦੋਂ ਤੂੜੀ ਬਣਾ ਲਈ, ਉਹਦੇ ਵਿੱਚ ਤੁਸੀਂ ਕਈ ਵਾਰ ਕੀ ਹੁੰਦਾ ਕਿ ਆਪਣੇ ਥੋੜ੍ਹਾ ਜਿਹਾ ਨਾੜ ਰਹਿ ਜਾਂਦਾ, ਕਈ ਵਾਰ ਕਿਸਾਨ ਵੀਰ ਘੱਟ ਰਕਬੇ 'ਚ ਤੂੜੀ ਬਣਾ ਲੈਂਦੇ, ਕੁਛ ਰਕਬੇ 'ਚ ਛੱਡ ਲੈਂਦੇ, ਉੱਥੇ ਤੁਸੀਂ ਹੈਪੀ ਸੀਡਰ ਨਾਲ ਬਿਜਾਈ ਕਰ ਸਕਦੇ ਆ। ਜਿੱਥੇ ਤੁਸੀਂ ਤੂੜੀ ਬਣਾ ਲਈ ਉੱਥੇ ਤੁਸੀਂ ਜ਼ੀਰੋ ਡਰਿਲ ਨਾਲ ਬਿਜਾਈ ਕਰ ਸਕਦੇ ਆ। ਕਈ ਕਿਸਾਨ ਵੀਰ ਸੁਪਰ ਸੀਡਰ ਨਾਲ ਵੀ ਕਰ ਰਹੇ ਆ, ਪਰ ਖਾਸ ਖਿਆਲ ਇਹ ਰੱਖਣਾ ਡੂੰਘਾਈ ਜਿਹੜੀ ਚਾਰ ਤੋਂ ਛੇ ਸੈਂਟੀਮੀਟਰ, ਮਤਲਬ ਦੋ ਇੰਚ ਤੋਂ ਵੱਧ ਡੂੰਘਾ ਇਹਦਾ ਬੀਜ ਹੋਣਾ ਨਹੀਂ ਚਾਹੀਦਾ। ਇੱਕ ਹੋਰ ਜ਼ਰੂਰੀ ਨੁਕਤਾ ਕਿ ਜਿੱਥੇ ਤੁਹਾਡੇ ਦਰਮਿਆਨੀ ਤੋਂ ਭਾਰੀਆਂ ਜ਼ਮੀਨਾਂ ਨੇ, ਉੱਥੇ ਕੋਸ਼ਿਸ਼ ਕਰੋ ਆਪਾਂ ਬਿਜਾਈ ਬੈੱਡਾਂ ਦੇ ਉੱਤੇ ਕਰੀਏ। ਬੈੱਡਾਂ ਦੇ ਉੱਤੇ ਬਿਜਾਈ ਕਰਨ ਦੇ ਨਾਲ ਕੀ ਹੁੰਦਾ ਕਿ ਉਹਦੇ 'ਚ ਬੇਸ਼ੱਕ ਤੁਹਾਡਾ ਬੀਜ ਘੱਟ ਪਵੇ, ਲਾਈਨਾਂ ਆਪਣੀਆਂ ਘੱਟ ਰਹਿਣਗੀਆਂ, ਬੀਜ ਵੀ ਘੱਟ ਪਊਗਾ, ਪਰ ਉਹਦੇ ਵਿੱਚ ਤੁਹਾਡਾ ਪਾਣੀ ਦੀ ਮਾਰ ਨਹੀਂ ਪਊਗੀ ਭਾਰੀਆਂ ਜ਼ਮੀਨਾਂ ਦੇ ਵਿੱਚ ਫਸਲ ਦੇ ਉੱਤੇ, ਖਾਸ ਤੌਰ 'ਤੇ ਜਦੋਂ ਪੱਕਣ ਵਾਲੀ ਫਸਲ ਹੋਵੇ। ਕਈ ਵਾਰ ਕੋਈ ਥੋੜ੍ਹੀ ਬਹੁਤਾ ਮੀਂਹ ਪੈ ਜਾਂਦਾ, ਕਣੀਆਂ ਪੈ ਜਾਂਦੀਆਂ, ਪਾਣੀ ਦੀ ਚਲੋ ਬੱਚਤ ਹੋਣੀ ਆ, ਖਾਲਾਂ ਦੇ ਵਿੱਚ ਪਾਣੀ ਜਲਦੀ ਲੱਗਣਾ, ਉਹ ਵੀ ਇੱਕ ਗੱਲ ਜਿਹੜੀ ਵੱਖਰੀ ਹੈਗੀ ਆ। ਪਰ ਤੁਸੀਂ ਕੋਸ਼ਿਸ਼ ਇਹ ਜਿਹੜੇ ਜੇ ਆਪਾਂ ਬੈੱਡ 'ਤੇ ਬਿਜਾਈ ਕਰਦੇ ਤਾਂ ਸਿੰਚਾਈ ਖਾਲੀਆਂ 'ਚ ਹੀ ਕਰਨੀ, ਬੈੱਡਾਂ ਦੇ ਉੱਪਰ ਦੀ ਪਾਣੀ ਨਹੀਂ ਵਗਣਾ ਚਾਹੀਦਾ।
ਬੀਜ ਦੀ ਸਹੀ ਮਾਤਰਾ ਜਿਹੜੀ ਐਸ ਐਮ ਐਲ ਅਠਾਰਾਂ ਸਤਾਈ ਕਿਸਮ ਆ, ਬਾਰਾਂ ਕੁ ਕਿੱਲੋ ਬੀਜ ਪੈਂਦਾ, ਜਿਹੜੀਆਂ ਮਤਲਬ ਥੋੜ੍ਹਾ ਜਿਹਾ ਬਰੀਕ ਹੁੰਦਾ ਦਾਣਾ। ਜਿਹੜਾ ਛੇ ਸੌ ਅਠਾਹਠ ਸੀ ਉਹ ਤਾਂ ਪੰਦਰਾਂ ਕਿੱਲੋ ਪੈਂਦਾ ਸੀ, ਪਰ ਉਹ ਜਿਹੜੀ ਵਾਇਰਸ ਕਰਕੇ ਆਪਾਂ ਛੱਡਤੀ ਕਿਸਮ। ਐਸ ਐਮ ਐਲ ਅਠਾਰਾਂ ਸਤਾਈ ਬਹੁਤ ਵਧੀਆ ਕਿਸਮ ਆ, ਦਸ ਬਾਰਾਂ ਕਿੱਲੋ ਬੀਜ ਪਾ ਲਓ, ਬੈੱਡ ਦੀ ਬਿਜਾਈ 'ਚ ਇੱਦੋਂ ਵੀ ਘੱਟ ਪੈ ਜਾਂਦਾ। ਜੇ ਤੁਸੀਂ ਆਲੂਆਂ ਤੋਂ ਬਾਅਦ ਬਿਜਾਈ ਕਰਦੇ ਆ, ਬਿਲਕੁਲ ਖਾਦ ਨਹੀਂ ਪਾਉਣੀ। ਜੇ ਤੁਸੀਂ ਆਪਣੀ ਕਣਕ ਤੋਂ ਬਾਅਦ ਹੁਣ, ਕਿਉਂਕਿ ਹੁਣ ਤਾਂ ਕਣਕ ਤੋਂ ਬਾਅਦ ਹੀ ਆਪਣੀ ਬਿਜਾਈ ਬਿਜਾਈ ਹੋਣੀ ਆ, ਆਲੂਆਂ ਵਾਲੀ ਤਾਂ ਪਹਿਲਾਂ ਜਿਹੜੀ ਹੈਗੀ ਬੀਜੀ ਗਈ ਕਿਸਾਨ ਵੀਰਾਂ ਨੇ ਬੀਜਤੀ। ਕਣਕ ਤੋਂ ਬਾਅਦ ਜੇ ਤੁਸੀਂ ਖਾਦ ਪਾਉਣੀ ਆ, ਦਸ ਤੋਂ ਬਾਰਾਂ ਕਿੱਲੋ ਯੂਰੀਆ, ਦੋ ਗੱਟੇ ਸੁਪਰ ਦੇ, ਕਿਉਂਕਿ ਉਹ 'ਚੋਂ ਕੈਲਸ਼ੀਅਮ, ਫਾਸਫੋਰਸ, ਸਲਫਰ ਮਿਲਣਾ। ਡੀ ਏ ਪੀ ਆਪਾਂ ਭੁੱਲ ਕੇ ਵੀ ਨਹੀਂ ਪਾਉਣੀ ਮੂੰਗੀ ਦੇ ਵਿੱਚ। ਦੇਖੋ ਆਪਣਾ ਮੰਤਵ ਕੀ ਹੁੰਦਾ, ਖਰਚਾ ਵੀ ਆਪਣਾ ਸੀਮਤ, ਕੁਆਲਿਟੀ ਝਾੜ ਵਧੀਆ ਹੋਵੇ। ਡੀ ਏ ਪੀ ਆਪਾਂ ਅੱਧਾ ਗੱਟਾ ਪਾਵਾਂਗੇ ਤਾਂ ਉਹ ਦੇਖ ਲਓ ਵੀ ਸਿਸਟਮ ਆਪਣਾ ਅੱਧੇ ਗੱਟੇ ਤੋਂ ਗੱਟਾ, ਕਈ ਕਿਸਾਨ ਵੀਰ ਅੱਧੇ ਗੱਟੇ ਤੋਂ ਹੀ ਟਪਾ ਦਿੰਦੇ ਆ। ਇਹਦੇ ਵਿੱਚ ਜੇ ਤੁਸੀਂ ਪਾਉਣਾ ਤਾਂ ਦੋ ਗੱਟੇ ਤੱਕ ਸੁਪਰ ਪਾਓ, ਨਾਲ ਦਸ ਬਾਰਾਂ ਕਿੱਲੋ ਯੂਰੀਆ ਪਾਓ, ਐਨ ਸ਼ਾਨਦਾਰ ਤੁਹਾਡੀ ਫਸਲ ਹੋਊ। ਜੇ ਤੁਹਾਡੀ ਜ਼ਮੀਨ ਤੁਹਾਨੂੰ ਲੱਗਦਾ ਕਿ ਦਰਮਿਆਨੇ ਤੋਂ ਜਿਵੇਂ ਭਾਰੇ ਪਾਣੀ 'ਚ ਬੈੱਡਾਂ 'ਤੇ ਬਿਜਾਈ ਹੋਣੀ ਆ, ਬੇਸ਼ੱਕ ਤੁਸੀਂ ਖਾਦਾਂ ਨਾ ਪਾਓਗੇ, ਉਹਦੇ ਨਾਲ ਵੀ ਫਸਲ ਤੁਹਾਡੀ ਵਧੀਆ ਹੋ ਜੂਗੀ। ਮੇਨ ਜ਼ੋਰ ਮੇਰਾ ਇਹ ਆ ਕਿ ਖਾਦ ਘੱਟ ਪਾ ਲਓ, ਜ਼ਿਆਦਾ ਨਹੀਂ ਪਾਉਣੀ। ਇਹਨੇ ਜ਼ਮੀਨ 'ਚ ਆਪਦੇ ਨਾਈਟ੍ਰੋਜਨ ਤਾਂ ਫਿਕਸ ਕਰਨੀ ਆ, ਬਾਕੀ ਇਹਦਾ ਜਿਹੜਾ ਹੈਗਾ ਬਾਅਦ 'ਚੋਂ ਪਤਰਾਲ ਜੋ ਵੀ ਰਹਿੰਦ ਖੂੰਹਦ ਆ, ਇਹ ਆਪਾਂ ਫਲੀਆਂ ਤੋੜ ਕੇ ਅਤੇ ਬਾਅਦ 'ਚੋਂ ਆਪਾਂ ਵਿੱਚ ਵਾਹ ਦੇਣੀ ਆ। ਸੋ ਬੇਨਤੀ ਆ, ਬੀਜ ਦੀ ਸੋਧ ਕਰ ਲਓ, ਬੀਜ ਦੀ ਮਾਤਰਾ ਸਹੀ ਵਰਤ ਲਓ, ਬੀਜ ਦੀ ਡੂੰਘਾਈ ਸਹੀ ਵਰਤ ਲਓ, ਢੰਗ ਤਰੀਕਾ ਸਹੀ ਵਰਤ ਲਓ। ਹਲਕੀਆਂ ਜ਼ਮੀਨਾਂ ਨੇ ਜਿੱਥੇ, ਉੱਥੇ ਆਪਾਂ ਪਲੇਨ 'ਤੇ ਬਿਜਾਈ ਕਰ ਲਈਏ, ਜਿੱਥੇ ਭਾਰੀਆਂ ਜ਼ਮੀਨਾਂ ਬੈੱਡ 'ਤੇ ਬਿਜਾਈ ਕਰੀਏ ਅਤੇ ਬੀਜ ਦੀ ਡੂੰਘਾਈ ਸਹੀ ਹੋਵੇ, ਜ਼ਿਆਦਾ ਡੂੰਘਾ ਬੀਜ ਵੀ ਨਹੀਂ ਉੱਗਦਾ। ਅਤੇ ਬਿਜਾਈ ਕਈ ਵਾਰ ਕਿਸਾਨ ਵੀ ਕਹਿੰਦੇ ਖੇਤ ਖੁਸ਼ਕ ਹੈ ਅਤੇ ਬਿਜਾਈ ਤੋਂ ਬਾਅਦ ਤੁਸੀਂ ਪਾਣੀ ਲਾਉਣਾ ਬਾਅਦ 'ਚ ਲਾ ਦਿਓ, ਜੇ ਵੈਸੇ ਤਾਂ ਪਹਿਲਾਂ ਬੈਠਵੀਂ ਰੌਣੀ ਕਰ ਲਓ ਨਾ, ਬਿਨਾਂ ਵਾਹੇ ਵਾਹਣ 'ਚ ਬੈਠਵੀਂ ਰੌਣੀ ਕਰ ਦਿਓ, ਉਹ 'ਚ ਬੱਤਰ ਛੇਤੀ ਆ ਜਾਂਦਾ, ਨਾਲ ਹੀ ਬਿਜਾਈ ਕਰ ਦਿਓ, ਉਹ 'ਚ ਨਦੀਨਾਂ ਦੀ ਸਮੱਸਿਆ ਤੁਹਾਨੂੰ ਜਿਹੜੀ ਹੈਗੀ ਘੱਟ ਆਊਗੀ। ਪਰਮਾਤਮਾ ਮਿਹਰ ਕਰਨ, ਬਹੁਤ ਵਧੀਆ ਫਸਲ ਰਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।